ਤੱਕੜੀ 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 ਚੋਣ ਨਿਸ਼ਾਨ ਤੇ ਠੱਪੇ ਲਾਵਾਂਗੇ।
ਮੈਂ ਕਹਿਣਾ ਕਿ ਸੁਖਬੀਰ ਬਾਦਲ ਜੀ ਬਣਨ ਮੁੱਖ ਮੰਤਰੀ, ਇਹ ਤਾਂ ਸਾਲਾਂ 'ਚ ਨਹੀਂ ਕਰ ਸਕੇ। ਮੈਂ ਤੁਹਾਡੇ ਨਾਲ ਗੁਰੂ ਘਰ ਘਰ ਖੜ ਕੇ ਵਾਅਦਾ ਕਰਕੇ ਜਾਂਦਾ, ਪਹਿਲੇ ਪੰਜ ਦਿਨਾਂ 'ਚ ਮਸ਼ੀਨਾਂ ਲਿਆ ਕੇ ਲਾ ਦਿਆਂਗੇ ਤੇ ਦੋ ਦਿਨਾਂ 'ਚ ਸਾਫ਼ ਹੋਣਗੀਆਂ।
ਆ ਰਿਹਾ ਵੀ ਸਮਾਂ ਵਾਪਸ, ਅਹ ਜਿਹੜੀ ਰੌਣਕ ਅੱਜ ਤੋਂ ਕੋਈ ਦਸ ਸਾਲ ਪਹਿਲਾਂ ਹੁੰਦੀ ਸੀ। ਅੱਜ ਅਸੀਂ ਕਰ ਰਹੇ ਹਾਂ ਜੀ ਡੋਰ ਟੂ ਡੋਰ।
ਬਹੁਤ ਵੱਡੀ ਜਿੱਤ ਹੋਊਗੀ ਆਪਣੀ, ਪੂਰੇ ਏਰੀਏ 'ਚ ਵੱਡੀ ਜਿੱਤ ਹੋਣੀ ਆ।
ਵੈਰੀ ਗੁੱਡ ਵੈਰੀ ਗੁੱਡ ਜੀ,
ਕਿਉਂਕਿ ਸਾਡਾ ਸੂਖ ਪਿਆਰ ਲੋਕਾਂ ਨਾਲ ਬਹੁਤ ਜ਼ਿਆਦੇ ਆ, ਲੋਕਾਂ ਨੇ ਬਹੁਤ ਸਤਿਕਾਰ ਦਿੱਤਾ।
ਸਹੀ ਗੱਲ ਹੈ।
ਪਹੁੰਚ ਕੀ ਰਹੇ ਪਹੁੰਚ
ਸਤਿ ਸ੍ਰੀ ਅਕਾਲ। ਮੋਹਨ ਸਿੰਘ ਮਾਨਸਾ ਪਹੁੰਚੇ ਨੇ। ਚੋਣ ਨਿਸ਼ਾਨ ਤੱਕੜੀ ਤੱਕੜੀ ਤੱਕੜੀ। ਨੌਜਵਾਨ ਦਿਲਾਂ ਦੀ ਧੜਕਣ, ਸਾਬਕਾ ਕਬੱਡੀ ਖਿਡਾਰੀ ਮੈਂਬਰ ਸਾਹਿਬ।
ਤੱਕੜੀ ਚੋਣ ਨਿਸ਼ਾਨ ਹੈ, ਉਹ ਤੇ ਮੋਹਰਾਂ ਲਾ ਕੇ, ਮੋਹਰਾਂ ਲਾਉਣ ਲੱਗਿਆਂ, ਵੋਟਾਂ ਪਾਉਣ ਲੱਗਿਆਂ ਤੱਕੜੀ ਚੋਣ ਨਿਸ਼ਾਨ ਨੂੰ ਯਾਦ ਰੱਖਣਾ।
ਨੌਜਵਾਨ ਵੇਖ ਲਓ ਸਾਡੇ ਪਿੰਡ ਦੇ, ਤੁਰਨ ਦੀ ਹਿੰਮਤ ਹੀ ਹੈ ਨਹੀਂ, ਮੋਟਰਸਾਈਕਲ ਭਾਲਦੇ ਆ। ਕੀ ਲੱਗਦਾ ਫਿਰ?
ਜਿੱਤਾਂਗੇ।
ਆ ਜਾਓ। ਚੈਨ ਲੈ ਗਈ ਟਰੈਕਟਰ ਦੀ ਚੈਨ ਲੈ ਗਈ ਬਈ ਯਾਰ।
ਮਹਿਬੂਬ ਨੇਤਾ ਇੱਥੇ ਪਹੁੰਚੇ ਨੇ ਸਰਦਾਰ ਹਰਮਨਪ੍ਰੀਤ ਸਿੰਘ ਜੀ, ਜੋ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਬੇਟੇ ਨੇ, ਉਹ ਹੁਣ ਤੁਹਾਡੇ ਦਰਮਿਆਨ ਪਹੁੰਚੇ ਆ।
ਆ ਜਾਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਕਰ ਰਹੇ ਹਾਂ ਜੀ ਡੋਰ ਟੂ ਡੋਰ ਬਾਬਾ ਜੀ ਮੇਜਰ ਉਹਨਾਂ ਵਾਸਤੇ, shromaniakalidal ਵਾਸਤੇ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅਹ, ਜੀ ਵਾਸਤੇ। ਤੇ ਬਾਕੀ ਜੁੜੇ ਰਹੋ ਸਾਡੇ ਨਾਲ, ਦੇਵਾਂਗੇ ਤੁਹਾਨੂੰ ਅਪਡੇਟ। ਬੰਦੇ ਪਹੁੰਚ ਰਹੇ ਆ।
ਪਹੁੰਚ ਕੀ ਰਹੇ ਪਹੁੰਚ।
ਸਤਿ ਸ੍ਰੀ ਅਕਾਲ। ਬੰਦੇ ਪਹੁੰਚ ਕੀ ਰਹੇ, ਪਹੁੰਚ ਹੀ ਗਏ। ਆਓ ਵੀ ਮੁੰਡਿਓ, ਉਹ ਠੀਕ ਹੈ?
ਹੋਰ ਜੀ, ਵਧੀਆ ਵਧੀਆ।
ਚਲੋ ਵੀ ਦਰਵਾਜ਼ਾ ਤੂੰ ਦਰਵਾਜ਼ਾ ਕਰਕੇ ਆਓ ਵੀ ਚਾਚਾ ਜੀ, ਆ ਜਾਓ ਆ ਜਾਓ। ਮੋਹਨ ਸਿੰਘ ਮਾਨਸਾ ਪਹੁੰਚੇ ਨੇ।
ਅਸੀਂ ਕੱਲਾ ਮੈਨੂੰ ਉਹਦਾ ਬਹਿ ਜਾ ਯਾਰ।
ਆ ਇੱਥੇ ਕੈਂਡੀਡੇਟ ਸਾਹਿਬ ਸਾਡੇ, ਹੋਰ ਠੀਕ ਹੋ ਜੀ?
ਹਾਂਜੀ ਹਾਂਜੀ, ਠੀਕ ਆ ਜੀ, ਚੜ੍ਹਦੀ ਕਲਾ, ਬੱਲੇ ਬੱਲੇ।
ਚੜ੍ਹਦੀ ਕਲਾ ਜਮਾਂ। ਵਾਹ ਜੀ ਵਾਹ, ਚੱਕ ਦਾਂਗੇ ਫੱਟੇ।
ਹਾਂ ਹਾਂ, ਬਹੁਤ ਵੱਡੀ ਜਿੱਤ ਹੋਊਗੀ ਆਪਣੀ, ਪੂਰੇ ਏਰੀਏ 'ਚ ਵੱਡੀ ਜਿੱਤ ਹੋਣੀ ਆ, ਕਿਉਂਕਿ ਸਾਡਾ ਰਸੂਖ ਪਿਆਰ ਲੋਕਾਂ ਨਾਲ ਬਹੁਤ ਜ਼ਿਆਦੇ ਆ, ਲੋਕਾਂ ਨੇ ਬਹੁਤ ਸਤਿਕਾਰ ਦਿੱਤਾ।
ਵੈਰੀ ਗੁੱਡ ਜੀ, ਵੈਰੀ ਗੁੱਡ ਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਖੁੱਡੀਆਂ ਤੋਂ ਵੋਟ
ਖੁੱਡੀਆਂ ਤੋਂ, ਵਾਹ ਜੀ, vote ਪਾਉਣੀ ਆਪਣੇ ਬੰਦਿਆਂ ਨੂੰ।
ਆਪਾਂ ਤਾਂ ਪੱਕੀ ਗੱਲ ਹੀ ਹੈ ਜੀ।
ਹਾਂ, ਦੋਨੇ ਕੈਂਡੀਡੇਟਾਂ ਨੂੰ ਆਪਾਂ ਨੂੰ।
ਵਰਿੰਦਰ ਸਿੰਘ ਮੰਤਰੀ ਮੇਰਾ ਭਰਾ ਹੈਗਾ।
ਵਾਹ, ਵੈਰੀ ਗੁੱਡ ਜੀ। ਚੋਣ ਨਿਸ਼ਾਨ ਤੱਕੜੀ ਤੱਕੜੀ ਤੱਕੜੀ। ਸਾਡੀ ਪ੍ਰਚਾਰ ਵਾਲੀ ਗੱਡੀ ਪਹੁੰਚ ਚੁੱਕੀ ਹੈ।
ਆ ਰੰਗਦੇਵ ਜੀ ਵੀ ਆ ਗਏ।
ਓਹੋ, ਮੈਂਬਰ ਸਾਹਿਬ ਪਹੁੰਚ ਚੁੱਕੇ ਨੇ। ਨੌਜਵਾਨ ਦਿਲਾਂ ਦੀ ਧੜਕਣ, ਸਾਬਕਾ ਕਬੱਡੀ ਖਿਡਾਰੀ ਮੈਂਬਰ ਸਾਹਿਬ ਆ ਰਿਹਾ ਵੀ ਸਮਾਂ ਵਾਪਸ। ਜਿਹੜੀ ਰੌਣਕ ਅੱਜ ਤੋਂ ਕੋਈ ਦਸ ਸਾਲ ਪਹਿਲਾਂ ਹੁੰਦੀ ਸੀ। ਨੌਜਵਾਨ ਵੇਖ ਲਓ ਸਾਡੇ ਪਿੰਡ ਦੇ, ਤੁਰਨ ਦੀ ਹਿੰਮਤ ਹੀ ਹੈ ਨਹੀਂ, ਮੋਟਰਸਾਈਕਲ ਭਾਲਦੇ ਆ। ਹੋਰ ਸੇਵਕੇ, ਚੜ੍ਹਦੀ ਕਲਾ, ਕੀ ਲੱਗਦਾ ਫਿਰ?
ਵਧੀਆ ਵਧੀਆ, ਹੋਰ ਕੀ ਹਾਲ? ਜਿੱਤਾਂਗੇ, ਜਿੱਤਾਂਗੇ।
ਵੈਰੀ ਗੁੱਡ। ਆ ਜਾਓ, ਆ ਜਾਓ ਕਰਾਂ,
ਭੈਣੋ ਤੇ ਭਰਾਵੋ, ਆਉਣ ਵਾਲੀ ਚੌਦਾਂ ਦਸੰਬਰ ਦਿਨ ਐਤਵਾਰ ਨੂੰ ਵੋਟਾਂ ਪਾਉਣ ਲੱਗਿਆ, ਮੋਹਰਾਂ ਲਾਉਣ ਲੱਗਿਆ, ਬਸ ਬੈਲਟ ਪੇਪਰ ਤੇ ਚੋਣ ਨਿਸ਼ਾਨ ਵੇਖ ਕੇ ਮੋਹਰ ਲਾਉਣੀ ਜੇ। ਤੱਕੜੀ ਦੇ ਚੋਣ ਨਿਸ਼ਾਨ ਤੇ ਠੱਪੇ ਲਾ ਦਿਓ ਤੇ ਜਥੇਦਾਰ ਮੇਜਰ ਸਿੰਘ ਆਦਮੀਆਂ ਦੀ ਬੱਲੇ ਬੱਲੇ ਕਰਵਾ ਦਿਓ। ਕਹਿ ਦਿਓ, ਕਹਿ ਦਿਓ ਸੁੱਖ ਟੰਕੇ ਦੀ ਚੋਟ ਜਥੇਦਾਰ ਮੇਜਰ ਸਿੰਘ ਆਦਮੀਆਂ ਦੇ ਹੱਕ ਵਿੱਚ ਪਾਵਾਂਗੇ vote. ਚੌਦਾਂ ਤਰੀਕ ਨੂੰ ਜਾਵਾਂਗੇ, ਤੱਕੜੀ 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 ਚੋਣ ਨਿਸ਼ਾਨ ਤੇ ਠੱਪੇ ਲਾਵਾਂਗੇ ਤੇ ਜਥੇਦਾਰ ਮੇਜਰ ਸਿੰਘ ਆਦਮੀਆਂ ਦੀ ਬੱਲੇ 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 ਕਰਵਾਵਾਂਗੇ।
ਆ ਜਾਓ, ਆ ਜਾ, ਆ ਜਾ, ਤੈਨੂੰ ਡਿੱਕੀ ਜਾਂਦਾ। ਆ ਜਾਓ,
ਉਹਨਾਂ ਤਾਂ ਆਖਿਆ ਇਸ ਨੂੰ ਬੋਲੋ ਰੀ ਤੇ ਥੋੜਾ
ਆਓ ਜਥੇਦਾਰ ਜੀ। ਲਓ ਜੀ, ਡੋਰ ਟੂ ਡੋਰ ਹੁਣ ਖਤਮ ਹੋ ਗਿਆ, ਬਾਕੀ ਸ਼ਾਮ ਨੂੰ ਸ਼ੁਰੂ ਕਰਾਂਗੇ। ਮਤਲਬ ਸਮੇਂ ਤੋਂ ਪਹਿਲਾਂ ਪਹਿਲਾਂ ਅੱਜ ਚਾਰ ਵਜੇ ਚੋਣ ਪ੍ਰਚਾਰ ਬੰਦ ਆ, ਉਸ ਤੋਂ ਪਹਿਲਾਂ ਮਤਲਬ ਕੋਈ ਇੱਕ ਦੋ ਵਜੇ ਅਸੀਂ ਲੱਗਾਂਗੇ। ਤੇ ਬਾਕੀ ਅੱਜ ਮਾਨ ਸਾਹਿਬ ਤੋਂ ਆਪਾਂ ਵੋਟਾਂ ਪ੍ਰਤੀ ਕੋਈ ਵਿਚਾਰ ਲੈਂਦੇ ਹਾਂ। ਮਾਨ ਸਾਹਿਬ ਕੇ ਵਿਚਾਰ ਦਿਓ ਜੀ।
ਵਿਚਾਰ ਆਹੀ ਹੈ ਜੀ, ਤੁਹਾਡੇ azumaan Charda Punjab Show ਦੇ ਮਾਧਿਅਮ ਰਾਹੀਂ ਆਪਾਂ ਕਹਿਣਾ ਚਾਹੁੰਦੇ ਆ ਵੀ ਤੱਕੜੀ ਚੋਣ ਨਿਸ਼ਾਨ ਹੈ, ਉਹ ਤੇ ਮੋਹਰਾਂ ਲਾ ਕੇ, ਮੋਹਰਾਂ ਲਾਉਣ ਲੱਗਿਆ, ਵੋਟਾਂ ਪਾਉਣ ਲੱਗਿਆ ਤੱਕੜੀ ਚੋਣ ਨਿਸ਼ਾਨ ਨੂੰ ਯਾਦ ਰੱਖਣਾ, ਠੀਕ ਹੈ।
ਹਾਂਜੀ
ਤੇ ਬਾਕੀ ਗੱਗਾ ਵਿਚਾਰ ਦੇਊਗਾ ਇੱਕ। ਹਾਂ ਸੱਚ, ਜਿਹੜਾ ਆਪਣਾ ਬਾਈ ਜਗਮੀਤ ਚਹਿਲ ਹੈ, ਇਹਦੀ ਵੱਧ ਤੋਂ ਵੱਧ ਸਪੋਰਟ ਕਰਨੀ ਹੈ।
ਹਾਂਜੀ,
ਪਿੰਡ ਹੈਗਾ
ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਆਪਣੇ।
ਹਾਂ ਸਹੀ ਹੈ ਜੀ।
ਬਣਾਉਣਾ ਇਹਨੂੰ, ਤੇ ਇਹਦੇ ਪਿੰਡ ਕਿਹੜੇ ਕਿਹੜੇ ਆ? ਦੋ ਚੰਨੂ, ਲੰਬੀ, ਦੋਵੇਂ ਖੁੱਡੀਆਂ ਤੇ ਪੰਜਾਵਾ ਕੱਖਾਂ ਵਾਲੀ ਵਾਲੇ,
ਹਾਂਜੀ ਹਾਂਜੀ ਹਾਂਜੀ,
ਸਿੱਖ ਵਾਲਾ।
ਸਿੱਖ ਵਾਲੀ, ਹਾਂ ਭੀਟੀ ਵਾਲਾ, ਇਹ ਪਿੰਡਾਂ ਵਾਲੇ, ਹਾਕੂ ਵਾਲਾ ਤੇ ਆਪਣਾ ਭੁੱਲਰ ਵਾਲਾ, ਤੇ ਤਰਮਾਲਾ, ਧਾ- ਢਾਣੀ ਤੇਲੀਆਂ ਦੀ, ਇਹ ਜਿੰਨੇ ਵੀ ਆਪਣੇ ਵੀਰ azumaan ਦਾ ਸ਼ੋਅ ਵੇਂਹਦੇ ਆ, ਇਹਨਾਂ ਪਿੰਡਾਂ 'ਚ ਹਾਂ ਡਟ ਕੇ ਮਦਦ ਕਰੋ।
ਪੀਟੀ ਵਾਲਾ, ਹਾਂਜੀ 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 ਹਾਂਜੀ,
ਇਹ ਬਹੁਤ ਜ਼ਿਆਦਾ ਜ਼ਰੂਰੀ ਸੀਟ ਹੈ ਇੱਕ, ਠੀਕ ਹੈ, ਤੇ ਬਹੁਤ ਹੀ ਵਧੀਆ ਬੰਦੇ ਆ ਸਾਡੇ ਭਰਾ ਜਗਮੀਤ ਸਿੰਘ ਚਹਿਲ, ਤੇ ਉਹਨਾਂ ਦੀ ਆਪਾਂ ਵੱਧ ਤੋਂ ਵੱਧ ਸਪੋਰਟ ਕਰਨੀ ਆ।
ਸਹੀ ਗੱਲ ਹੈ। ਤੇ ਦੋ ਅਹ, ਇਹ ਵੀ ਦੱਸ ਦਿਓ ਵੀ ਦੋ ਮਿਲਣਗੇ।
ਤਾਂ ਮੇਜਰ ਜੀ ਨੂੰ ਵੀ ਵੋਟਾਂ ਪਾਓ ਤੱਕੜੀ ਚੋਣ ਨਿਸ਼ਾਨ ਤੇ,
ਸਹੀ ਗੱਲ ਹੈ। ਤੇ ਬਾਕੀ ਦੋ ਮਿਲਣੇ ਬੈਲਟ ਪੇਪਰ।
ਦੋਵਾਂ ਦੇ ਤੱਕੜੀ ਤੇ ਮੋਹਰਾਂ ਲਾਉਣਾ ਹੈ।
ਬਹੁਤ ਬਹੁਤ ਧੰਨਵਾਦ ਜੀ। ਕੀ ਹੋ ਗਿਆ ਸੀ? ਚੈਨ ਲੈ ਗਈ ਟਰੈਕਟਰ ਦੀ ਚੈਨ ਲੈ ਗਈ ਬਾਈ ਯਾਰ।
ਆਜੋ ਆਜੋ, ਜਿੰਨਾ ਹੀ ਹੋ ਗਈ ਇੱਧਰ ਆਜੋ।
ਕਿਉਂਕਿ ਸਮਾਂ ਥੋੜਾ ਤੇ election ਦਾ ਟਾਈਮ ਆ, ਅੱਗੇ ਵੀ ਜਾਣਾ। ਸਾਡੇ ਮਹਿਬੂਬ ਨੇਤਾ ਇੱਥੇ ਪਹੁੰਚੇ ਨੇ ਸਰਦਾਰ ਹਰਮਨਪ੍ਰੀਤ ਸਿੰਘ ਜੀ, ਜੋ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਬੇਟੇ ਨੇ, ਉਹ ਹੁਣ ਤੁਹਾਡੇ ਦਰਮਿਆਨ ਪਹੁੰਚੇ ਆ।
ਤੀਰਥ ਯਾਤਰਾ ਤਾਂ ਬਾਪੂ ਬਾਦਲ ਸ਼ੁਰੂ ਕਰ ਗਿਆ ਸੀ। ਤੁਹਾਡੇ ਯਾਦ ਹੈ ਕਿ ਮਲੋਟ ਤੋਂ ਰੇਲ ਗੱਡੀ ਵੀ ਲੈ ਕੇ ਗਏ ਸੀ ਆਪਾਂ ਲੰਮੀ ਵਾਲੇ, ਹਜੂਰ ਸਾਹਿਬ ਗਏ ਸੀ। ਕਿਉਂ ਮੇਜਰ ਸਿੰਘ? ਮੇਜਰ ਸਿੰਘ ਸੌ ਕਿੱਥੇ ਗਿਆ? ਰੇਲ ਗੱਡੀ ਗਈ ਸੀ ਕਿ ਨਹੀਂ? ਕਹਿੰਦਾ ਗਈ ਸੀ। ਤੇ ਰਾਹ 'ਚ ਸਮੋਸੇ ਖਾਂਦੇ, ਪਕੌੜੇ ਖਾਂਦੇ, ਪੂਰੀਆਂ ਖਾਂਦੇ ਗਏ ਸੀ ਹਜੂਰ ਸਾਹਿਬ ਤੱਕ। ਔਰ ਜਿਹੜੀ ਤੀਰਥ ਯਾਤਰਾ ਦੀਆਂ ਬੱਸਾਂ ਸੀ, ਉਹ ਜਿੱਥੇ ਕਿਤੇ ਲੋਕਲ ਯਾਤਰਾ ਸੀ, ਉੱਥੇ ਭੈਣ ਭਰਾਵੋ ਕੋਈ ਮੰਦਰ, ਕੋਈ ਮਸਜਿਦ, ਕੋਈ ਗੁਰਦੁਆਰਾ ਸਾਹਿਬ ਨਹੀਂ ਛੱਡਿਆ ਸੀ ਜਿੱਥੇ ਸੰਗਤ ਜਾਣਾ ਚਾਹੁੰਦੀ ਹੋਵੇ। ਹੁਣ ਕੱਲੀਆਂ ਕਾਗਜ਼ਾਂ ਦੀ ਗੱਲਾਂ ਨੇ। ਤੁਹਾਡੇ ਪਿੰਡ ਵਿੱਚ ਦਾਣਾ ਮੰਡੀ ਦਾ ਕਿੰਨਾ ਵੱਡਾ ਸ਼ੈੱਡ ਬਣਾਇਆ ਸੀ, ਕਿੰਨੀ ਵੱਡੀ ਉੱਤੇ ਫਰਸ਼ ਲਾਈ ਹੈ। ਤੁਹਾਡੇ ਪਿੰਡ ਦੀਆਂ ਆਰ ਸੀ ਸੀ ਦੀਆਂ ਗਲੀਆਂ ਬਣਾਈਆਂ। ਇਹਨਾਂ ਤੋਂ ਤਾਂ ਭਰਾਵੋ ਹੁਣ ਤੁਹਾਡੀ ਜਿਹੜੀ ਕਲੋਨੀ ਹੈ ਉਹਦਾ ਸੀਵਰੇਜ ਵੀ ਸਾਫ਼ ਨਹੀਂ ਹੋਇਆ, ਜੇ ਹੋਇਆ ਤਾਂ ਦੱਸੋ। ਮੈਂ ਕਹਿਣਾ ਕਿ ਸੁਖਬੀਰ ਬਾਦਲ ਜੀ ਬਣਨ ਮੁੱਖ ਮੰਤਰੀ, ਇਹ ਤਾਂ ਸਾਲਾਂ 'ਚ ਨਹੀਂ ਕਰ ਸਕੇ। ਮੈਂ ਤੁਹਾਡੇ ਨਾਲ ਗੁਰੂ ਘਰ ਘਰ ਖੜ ਕੇ ਵਾਅਦਾ ਕਰਕੇ ਜਾਂਦਾ, ਪਹਿਲੇ ਪੰਜ ਦਿਨਾਂ 'ਚ ਮਸ਼ੀਨਾਂ ਲਿਆ ਕੇ ਲਾ ਦਿਆਂਗੇ ਤੇ ਦੋ ਦਿਨਾਂ 'ਚ ਸਾਫ਼ ਹੋਣਗੀਆਂ। ਮੈਂ ਤੁਹਾਡੇ ਨਾਲ ਇੱਕ ਹੋਰ ਵਾਅਦਾ ਕਰਕੇ ਜਾਂਦਾ ਪਾਰਟੀ ਵੱਲੋਂ ਕਿ ਪ੍ਰਮਾਤਮਾ ਸਾਨੂੰ ਸੇਵਾ ਬਖਸ਼ੇ, ਜਿਹੜੇ ਭਰਾ ਕੋਈ ਘਰਾਂ ਤੋਂ ਰਹਿ ਗਏ ਆ ਉਹਨਾਂ ਨੂੰ ਜਿਵੇਂ ਪਹਿਲਾਂ ਕਲੋਨੀਆਂ ਬਣਾਈਆਂ, ਕਲੋਨੀਆਂ ਬਣਾ ਕੇ ਦੇਵਾਂਗੇ। ਮੈਨੂੰ ਪਤਾ ਹੈ ਕਿ ਇਹਨਾਂ ਨੇ ਇਹਨਾਂ ਨੇ ਇੱਕ ਕੋਠਿਆਂ ਦੀ ਲਿਸਟ ਲੈ ਕੇ ਤੁਰੇ ਫਿਰਦੇ ਆ ਕਿ ਜੇ ਤੂੰ vote ਐਤਕੀ ਨਾ ਪਾਈ ਤੇਰਾ ਕੋਠਾ ਕੱਟ ਦਿਆਂਗੇ। ਉਹ ਭਰਾਵੋ, ਤੁਸੀਂ ਕੋਠੇ ਕੱਟਣ ਜੋਗਰੇ ਨਹੀਂ ਰਹਿਣਾ। ਇਹ ਚੌਦਾਂ ਤਰੀਕ ਨੂੰ ਸਾਡੇ ਇਹ ਜਵਾਕ ਨੂੰ vote ਪਾ ਦਿਓ, ਮੇਜਰ ਸਿੰਘ ਤੁਹਾਡਾ ਭਾਣਜਾ, ਇਹਨੂੰ vote ਪਾ ਦਿਓ। ਜਿਹੜੀ ਕੋਠਿਆਂ ਵਾਲੀ ਲਿਸਟ ਹੈ ਉਹਦੇ ਤੇ ਦਸਤਖਤ ਜਗਮੀਤ ਸਿੰਘ ਚਹਿਲ ਦੇ ਹੋਣੇ ਆ, ਕਿਸੇ ਹੋਰ ਦੇ ਨਹੀਂ ਹੋਣੇ।